ਸਤਿਗੁਰਾਂ ਨੂੰ ਕਿਹੜੇ ਕਿਹੜੇ ਪਿਆਰ ਕਰਦੇ ਨੇ, ਹੱਥ ਉੱਪਰ ਕਰਕੇ ਦੱਸਿਓ ਮਾੜਾ ਜਿਹਾ। ਵਾਹ ਵਾਹ ਵਾਹ। ਵੈਸੇ ਤਾਂ ਸਾਰੀ ਦੁਨੀਆ ਪਿਆਰ ਕਰਦੀ ਹੈ ਜੀ। ਇਹਦੇ ਹੱਥ ਉੱਪਰ ਕਰਾ ਕੇ ਥੋੜੀ ਜਿਹੀ ਸੁਸਤੀ ਪਈ, ਚੁਸਤੀ ਚ ਆ ਗਏ। ਇੱਕ ਸਾਂਝੀ ਵਾਰਤਾ ਦਾ ਗਾਣਾ ਮੈਂ ਰਿਲੀਜ਼ ਕੀਤਾ ਸੀ, ਜਿਹਦੇ ਵਿੱਚ ਸੱਚੇ ਕਰਤਾਰ, ਸੱਚੇ ਰਹਿਬਰ ਸਤਿਗੁਰ ਰਵਿਦਾਸ ਮਹਾਰਾਜ ਜੀ, ਸੱਚੇ ਰਹਿਬਰ ਬਾਬਾ ਨਾਨਕ ਜੀ ਕਦੇ ਇੱਕ ਤਰਫਾ ਗੱਲ ਨਹੀਂ ਕੀਤੀ, ਹਰ ਇੱਕ ਨੂੰ ਜੋੜਨ ਦੀ ਗੱਲ ਕੀਤੀ ਸਤਿਗੁਰਾਂ ਨੇ। ਤੇ ਅਸੀਂ ਕੌਣ ਹੁੰਦੇ ਹਾਂ ਤੋੜਨ ਵਾਲੇ? ਅਸੀਂ ਕਿਉਂ ਵੰਡਾਂ ਪਾਈ ਜਾਂਦੇ ਹਾਂ? ਸੋ ਗੌਰ ਫਰਮਾਇਓ ਜੀ।
ਨਫ਼ਰਤ ਦੇ ਰੁੱਖ ਲਾਉਣ ਵਾਲਿਓ, ਆਪਸ ਵਿੱਚ ਵੰਡ ਪਾਉਣ ਵਾਲਿਓ।
ਆਜਾ ਮੱਖਣ ਉਰੇ ਆ ਯਾਰ। ਮੱਖਣ ਮੇਰਾ ਬੜਾ ਪਿਆਰਾ ਭਰਾ ਜੀ, ਬੜਾ ਸਤਿਕਾਰਯੋਗ ਵੀਰ ਆ ਸਾਡਾ, ਸੁਲਝਿਆ ਹੋਇਆ, ਸਾਡੇ ਤੋਂ ਵੱਡਾ ਮੇਰਾ ਸਾਡਾ ਭਰਾ।
ਨਫ਼ਰਤ ਦੇ ਰੁੱਖ ਲਾਉਣ ਵਾਲਿਓ, ਆਪਸ ਵਿੱਚ ਵੰਡ ਪਾਉਣ ਵਾਲਿਓ, ਸੌ ਦੀ ਇੱਕ ਸੁਣਾਵਾਂ ਤੁਹਾਡੀ ਤੁਹਾਡੀ ਵੇਖਣ ਵਾਲੀ ਅੱਖ ਨਹੀਂ, ਅੱਖ ਨਹੀਂ। ਗੁਰੂ ਰਵਿਦਾਸ ਤੇ ਬਾਬਾ ਨਾਨਕ ਇੱਕ ਦੂਜੇ ਤੋਂ ਵੱਖ ਨਹੀਂ, ਵੱਖ ਨਹੀਂ। ਗੁਰੂ ਰਵਿਦਾਸ ਤੇ ਬਾਬਾ ਨਾਨਕ ਇੱਕ ਦੂਜੇ ਤੋਂ ਵੱਖ ਨਹੀਂ, ਵੱਖ ਨਹੀਂ, ਦੂਜੇ ਤੋਂ ਵੱਖ। ਇੱਕੋ ਰਾਹ ਦੇ ਪਾਂਧੀ ਦੋਵੇਂ, ਇੱਕੋ ਹੀ ਉਪਦੇਸ਼ ਦਿੱਤਾ। ਕਰਨੀ ਕਿਰਤ ਤੇ ਵੰਡ ਕੇ ਛਕਣਾ, ਹੋਕਾ ਇਹਨਾਂ ਹਮੇਸ਼ ਦਿੱਤਾ, ਹਮੇਸ਼ ਦਿੱਤਾ। ਜੇ ਨਾ ਮੰਨੀ ਗੱਲ ਦੋਵਾਂ ਦੀ, ਪੱਲੇ ਰਹਿਣਾ ਕੱਖ ਨਹੀਂ, ਕੱਖ ਨਹੀਂ। ਗੁਰੂ ਰਵਿਦਾਸ ਤੇ ਬਾਬਾ ਨਾਨਕ ਇੱਕ ਦੂਜੇ ਤੋਂ ਵੱਖ ਨਹੀਂ, ਤੋਂ ਵੱਖ ਨਹੀਂ। ਹਾਂ ਵੱਖ ਨਹੀਂ, ਉਹ ਵੱਖ ਨਹੀਂ, ਹਾਂ ਵੱਖ ਨਹੀਂ, ਉਹ ਵੱਖ ਨਹੀਂ, ਉਹ ਵੱਖ ਨਹੀਂ, ਉਹ ਵੱਖ ਨਹੀਂ।
ਠੀਕ ਹੈ ਜੀ। ਸੋ ਲਾਸਟ ਗਾਣਾ ਜੀ।